ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। Khalsa Sewa Trust ਬਟਾਲਾ ਦੀ ਟੀਮ ਅੱਜ ਮੱਧ ਪ੍ਰਦੇਸ਼ ਪਹੁੰਚੇ ਹਨ ਜੀ। Khalsa Sewa Trust ਬਟਾਲਾ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਕੁਲਬੀਰ ਸਿੰਘ, ਉਹਨਾਂ ਦੇ ਚਰਨਾਂ ਕੋਲ ਬੇਨਤੀ ਹੈ। ਇਹ ਮਾਤਾ ਜੀ, ਅਸੀਂ ਪਿੰਡ ਅੰਜੜ ਜਿਹੜੇ ਤੁਸੀਂ ਪਹਿਲੇ ਰਾਸ਼ਨ ਦਿੱਤਾ ਉਹ ਪਿੰਡ ਹੈ ਤੇ ਇਹਨਾਂ ਨੂੰ ਛਾਤੀ ਵਿੱਚ ਆਪਰੇਸ਼ਨ ਦੇ ਲਈ ਅਸੀਂ ਮਾਇਆ ਦੀ ਲੋੜ ਹੈ ਤੇ ਇਹਨਾਂ ਦੇ ਛੋਟਾ ਸੁਪੁੱਤਰ ਹੈ ਤੇ ਦਿਹਾੜੀ ਮਜ਼ਦੂਰੀ ਕਰਤੇ ਹੈ, ਇਹਨਾਂ ਦੇ ਕੋਲ ਇੰਨੀ ਮਾਇਆ ਨਹੀਂ ਹੋਣੀ ਤੇ ਆਪਾਂ ਨੇ ਇਹਨਾਂ ਦੀ ਸੇਵਾ ਕਰਨੀ। ਤੇ ਛੋਟੇ ਡਾਕਟਰ ਨੇ ਅਸੀਂ ਦੱਸਿਆ ਕਿ ਇਹਨਾਂ ਨੂੰ ਐਡਮਿਟ ਲਾਏ ਵੱਡੇ ਹਸਪੀਟਲ ਵਿੱਚ ਭਰਤੀ ਕਰਨਾ ਹੈ ਤੇ ਵੱਧ ਤੋਂ ਵੱਧ ਇਹਨਾਂ ਦੀ ਸੇਵਾ ਕਰਨੇ ਦੀ ਕਿਰਪਾ ਕਰੋ ਜੀ। ਮੈਂ Khalsa Sewa Trust ਬਟਾਲਾ ਦੀ ਟੀਮ ਨੂੰ ਤਹਿ ਦਿਲੋਂ ਧੰਨਵਾਦ, ਭਾਈ ਸਾਹਿਬ ਭਾਈ ਕੁਲਬੀਰ ਸਿੰਘ ਨੂੰ ਉਹਨਾਂ ਨੂੰ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।